ਤੀਆਂ ਦਾ ਤਿਉਹਾਰ ਮਨਾਇਆ। ਫਿਲੌਰ, ਬਾਰਾਂ ਅਗਸਤ। Fitness first ladies gym Phillaur ਵੱਲੋਂ ਸਥਾਨਕ ਜੈਨ ਰੋਇਲ ਹੋਟਲ ਵਿਖੇ ਤੀਆਂ ਦਾ ਪੰਜਵਾਂ ਤਿਉਹਾਰ ਮਨਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਕੌਂਸਲਰ ਰਾਜਵਿੰਦਰ ਕੌਰ ਭਾਰਤੀ ਅਤੇ ਕੌਂਸਲਰ ਨੇਹਾ ਪੰਮਾ ਪਹੁੰਚੇ। ਸਮੂਹ ਲੇਡੀਜ਼ ਮੈਂਬਰ ਵੱਲੋਂ ਅਤੇ ਜਿਮ ਪ੍ਰਧਾਨ ਰਮਨ ਕੁਮਾਰ ਅਤੇ ਉਹਨਾਂ ਦੀ ਪਤਨੀ ਨੀਲਮ ਕੁਮਾਰੀ ਵੱਲੋਂ ਉਹਨਾਂ ਦਾ ਪੁਰਜ਼ੋਰ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਜਿਮ ਮੈਂਬਰ ਬੀਬੀਆਂ ਵੱਲੋਂ ਗਿੱਧਾ, ਭੰਗੜਾ, ਬੋਲੀਆਂ ਪਾ ਕੇ ਖੂਬ ਰੰਗ ਬੰਨਿਆ ਅਤੇ ਇਸ ਮੌਕੇ ਤੇ ਚਰਖਾ ਕੱਤਣ ਦਾ ਪ੍ਰੋਗਰਾਮ ਵੀ ਕੀਤਾ ਗਿਆ ਅਤੇ ਆਏ ਹੋਏ ਮਹਿਮਾਨਾਂ ਦੇ ਖਾਣੇ ਦਾ ਪ੍ਰਬੰਧ ਕੀਤਾ ਗਿਆ ਅਤੇ ਜਿਮ ਪ੍ਰਧਾਨ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਜੀ ਆਇਆਂ ਨੂੰ ਕਿਹਾ ਅਤੇ ਆਏ ਹੋਏ ਸਾਰਿਆਂ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਨੀਤੂ, ਬੰਦਨਾ, ਰਾਜਵਿੰਦਰ, ਨਿੱਧੀ, ਦੀਪਿਕਾ, ਹਰਪ੍ਰੀਤ, ਮਨਮੀਤ, ਤੰਨੂ, ਸੀਮਾ ਅਤੇ ਹੋਰ ਹਾਜ਼ਰ ਸਨ। ਕੈਮਰਾਮੈਨ ਪਵਨ ਪਨੋਟ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਇਕੱਠੇ ਕਰ ਲੈਂਦੇ ਹਾਂ।
ਮੈਂ ਨੀਤੂ, Fitness First Ladies Gym as a trainer, ਮੈਂ ਆਏ ਹੋਏ ਚੀਫ ਗੈਸਟ ਐਮਸੀ ਰਾਜਵਿੰਦਰ ਭਾਰਤੀ ਜੀ, ਮਿਸਿਸ ਨੇਹਾ ਪੰਮਾ ਜੀ ਦਾ ਨਿੱਘਾ ਸਵਾਗਤ ਕਰਦੀ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਸ਼ਾਮਿਲ ਹੋਏ। ਤੇ ਇੱਥੇ ਅਸੀਂ ਅ- ਅਸੀਂ ਅੱਜ ਬਹੁਤ ਖੁਸ਼ ਹਾਂ। ਇੱਥੇ ਅਸੀਂ ਰਲ ਮਿਲ ਕੇ ਤੀਆਂ ਦਾ ਤਿਉਹਾਰ ਮਨਾਇਆ ਤੇ ਸਾਡੇ ਓਨਰ ਰਮਨ ਕੁਮਾਰ ਜੀ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਜਾਗਰੂਕ ਕੀਤਾ, ਇਸ ਵਿਰਾਸਤ ਨਾਲ ਜੋੜਿਆ। ਤੇ ਅਸੀਂ ਸਾਰੇ ਮੈਂ- ਸਾਰੇ ਮੈਂਬਰਾਂ ਦਾ ਆਉਣ ਦਾ ਧੰਨਵਾਦ ਕਰਦੇ ਹਾਂ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ।
ਐਮਸੀ ਵਾਰਡ ਨੰਬਰ ਛੇ ਨਾਲ ਮਿਸਿਸ ਪੰਮਾ। ਅੱਜ ਸਾਨੂੰ ਦੋਨਾਂ ਨੂੰ ਇੱਥੇ ਇਹਨਾਂ ਨੇ ਤੀਆਂ ਦੇ ਤਿਉਹਾਰ ਤੇ ਬੁਲਾਇਆ।
ਅ, ਇਹ ਪ੍ਰੋਗਰਾਮ ਜਿਹੜਾ ਆ ਦਾ ਫਰਸਟ ਫਿਟਨੈਸ ਲੇਡੀ ਜਿਮ ਵੱਲੋਂ ਕਰਵਾਇਆ ਗਿਆ। ਇਹ ਸੱਚ ਪੁੱਛੋ ਤਾਂ ਅਸੀਂ ਇਹਨਾਂ ਦਾ ਤਹਿ ਦਿਲ ਤੋਂ ਬਹੁਤ ਧੰਨਵਾਦ ਕਰਦੇ ਹਾਂ, ਸਾਨੂੰ ਬੁਲਾਇਆ ਇੱਥੇ ਔਰ ਸਾਨੂੰ ਇੰਨਾ ਕੁ ਚੰਗਾ ਲੱਗਾ ਕਿ ਆਪਣੇ ਸੱਭਿਆਚਾਰ ਨੂੰ ਇੱਥੇ ਦੇਖ ਕੇ ਸਾਨੂੰ ਇੱਦਾਂ ਲੱਗਦਾ ਜਿੱਦਾਂ ਇਹ ਸਿਰਫ ਇਹ ਬੱਚਿਆਂ ਨੂੰ ਫਿੱਟ ਕਰਦੇ ਆ, ਨਾਲ ਦੇ ਨਾਲ ਇਹ ਬੱਚਿਆਂ ਨੂੰ ਸੱਭਿਆਚਾਰ ਦੇ ਨਾਲ ਵੀ ਜੋੜਦੇ ਆ। ਤੀਆਂ ਦਾ ਤਿਉਹਾਰ ਜਿਹੜਾ ਕਿ ਕੁਝ ਸਾਲ ਪਹਿਲਾਂ ਲੋਪ ਹੀ ਹੁੰਦਾ ਜਾਂਦਾ ਸੀ, ਪਰ ਹੁਣ ਲੋਕ ਫਿਰ ਤੋਂ ਜਾਗਰੂਕ ਹੋਣ ਲੱਗ ਗਏ ਤੇ ਸਾਨੂੰ ਬਹੁਤ ਵਧੀਆ ਲੱਗਾ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Thank you very much, ma'am.
ਮੈਂ ਨੀਲਮ, ਵਾਈਫ ਆਫ ਮਿਸਟਰ ਰਮਨ ਕੁਮਾਰ, ਜਿਨ੍ਹਾਂ ਨੇ ਕਿ ਅੱਜ ਤੀਆਂ ਦਾ ਤਿਉਹਾਰ ਜਿਮ ਵੱਲੋਂ ਬੜੀ ਧੂਮ-ਧਾਮ ਨਾਲ ਮਨਾਇਆ। ਸਾਡੇ ਇਸ ਤਿਉਹਾਰ ਨੂੰ ਚਾਰ ਚੰਦ ਲਗਾਉਣ ਲਈ ਸਾਡੇ ਜਿਹੜੇ ਮੁੱਖ ਮਹਿਮਾਨ ਹੈ ਰਾਜਵਿੰਦਰ ਕੌਰ ਐਮਸੀ, ਵਾਰਡ ਨੰਬਰ ਛੇ, ਤੇ ਨੇਹਾ ਪੰਮਾ, ਜਿਹੜੇ ਕਿ ਸ਼ਹਿਰ ਦੇ ਐਮਸੀ ਨੇ, ਇਹਨਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਸਾਨੂੰ ਦਿੱਤਾ। ਤੇ ਇਹਦੇ ਵਿੱਚ ਜਿਹੜੇ ਜਿਮ ਦੇ ਮੈਂਬਰ ਹੈ, ਜਿਹੜੇ ਜਿਨ੍ਹਾਂ ਨੇ ਇੰਨੀ ਧੂਮ-ਧਾਮ ਦੇ ਨਾਲ ਇਹਨੂੰ ਸਿਰੇ ਚਾੜ੍ਹਿਆ, ਇਹ ਕੰਮ ਜਿਹੜਾ ਆ ਇਹਨਾਂ ਦੀ ਕੋਆਪਰੇਸ਼ਨ ਦੇ ਨਾਲ ਹੋਇਆ। ਇਹਨਾਂ ਨੇ ਆਪਣੇ ਅੰਕਲ ਨੂੰ ਪੂਰਾ ਕੋਆਪਰੇਟ ਕੀਤਾ। ਜਿਹੜਾ ਤੀਆਂ ਦਾ ਤਿਉਹਾਰ ਹੈ, ਇਹ ਅਲੋਪ ਹੁੰਦਾ ਜਾ ਰਿਹਾ ਸੀ, ਪਰ ਹੁਣ ਕੁਝ ਸਮੇਂ ਤੋਂ ਜਿਹੜੇ ਸਾਡੇ ਜਿਮ ਦੇ ਵਿੱਚ ਜਿਹੜਾ ਇਹ ਅੱਜ ਹੈ ਪੰਜਵਾਂ ਤਿਉਹਾਰ ਹੈ, ਜਿਹਨੂੰ ਕਿ ਕੁੜੀਆਂ ਨੇ ਗਿੱਧਾ, ਭੰਗੜਾ ਤੇ ਬਹੁਤ ਵਧੀਆ ਢੰਗ ਦੇ ਨਾਲ ਜਾਗਰੂਕ ਕੀਤਾ ਕਿ ਜਿਹੜੇ ਪੁਰਾਣੇ ਤਿਉਹਾਰ ਹੈ, ਉਹਨਾਂ ਨੂੰ ਉੱਚਾ ਉੱਠਣ ਦਾ ਟਾਈਮ ਦਿੱਤਾ ਜਾਵੇ। ਤੇ ਇਹਦੇ ਨਾਲ ਸਾਨੂੰ ਬੜੀ ਖੁਸ਼ੀ ਹੈ। ਅਸੀਂ ਅੱਗੇ ਵਾਸਤੇ ਵੀ ਇਹ ਕਹਿੰਦੇ ਆ ਕਿ ਜਿਹੜੇ ਇਹ ਬੱਚਿਆਂ ਨੇ ਇੰਨਾ ਸਾਡੇ ਨਾਲ ਕੋਆਪਰੇਟ ਕੀਤਾ, ਅਗਾਂਹ ਵੀ ਇੱਦਾਂ ਹੀ ਕਰਨ ਤੇ ਇਸੇ ਤਰ੍ਹਾਂ ਇਹਨੂੰ ਅੱਗੇ ਵਧਾਇਆ ਜਾਵੇ। ਤੇ ਮੈਂ ਜਿਹੜੇ ਆਪਣੇ ਸ਼ਹਿਰ ਦੇ ਆਪਣੇ ਮੁੱਖ ਮਹਿਮਾਨ ਹੈ, ਉਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਤੇ ਜਿਹੜੇ ਮੈਂਬਰ ਹੈ, ਸਾਡੇ ਜਿਮ ਮੈਂਬਰ ਹੈ, ਉਹਨਾਂ ਦਾ ਵੀ ਮੈਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਡਾ ਇੰਨਾ ਸਹਿਯੋਗ ਦਿੱਤਾ ਤੇ ਇਸ ਕੰਮ ਨੂੰ ਸਿਰੇ ਚਾੜ੍ਹਿਆ। ਸੋ ਮੇਰੇ ਵੱਲੋਂ ਸਾਰਿਆਂ ਦਾ thanks.